ਕਹੀ ਜਾਂਦਾ ਮੈਂ ਜਵਾਕ ਹੋਣ ਵਾਲਾ।
ਕੀ ਹੋ ਗਿਆ ਹੈ?
ਘਰਦਿਆਂ ਨੂੰ ਜਵਾਕ ਹੋਣ ਵਾਲਾ, ਤੂੰ ਇਹ ਨਜਾਇਜ਼ ਹੀ ਕੀਤੀ ਖੜੀ।
ਹੈਂ?
ਮੇਰੇ ਘਰਦਿਆਂ ਨੂੰ ਜਵਾਕ ਹੋਣ ਵਾਲਾ।
ਹਾਂ।
ਜਦੋਂ ਕਹੀ ਜਾਂਦਾ ਸਰ, ਮੈਂ ਕੀ ਗਲਤੀ ਕੀਤੀ, ਦੱਸ ਦਿਓ ਮੈਨੂੰ। ਸਰ, ਮੇਰੇ ਘਰੇ ਜਵਾਕ ਹੋਣ ਵਾਲਾ, ਠੀਕ ਆ, ਤੇ ਮੈਂ ਪੈਸੇ ਕਢਾਉਣ ਆਇਆ ਸੀ, ਮੈਨੂੰ ਮਿਲਿਆ ਨਹੀਂ ਲੋਨ, ਠੀਕ ਹੈ, ਤੇ ਐਫ ਡੀ ਕਰਾਈ ਹੈ ਬੱਚੀ ਦੇ ਨਾਂ ਤੇ, ਠੀਕ ਹੈ, ਨਿੱਕੀ ਦੇ। ਤੇ ਸਰ, ਮੈਂ ਇੱਥੋਂ ਆਇਆ ਵਾਪਸੀ, ਠੀਕ ਹੈ, ਮੈਨੂੰ ਇਹਨਾਂ ਘੇਰ ਲਿਆ।
ਨਹੀਂ, ਪੁਲਿਸ ਨੂੰ ਜਿਹੜੇ ਤੁਸੀਂ ਇੱਟ ਮਾਰ ਰਹੇ ਹੋ, ਵੀਡੀਓ ਵਿੱਚ ਦਿਖਾਈ ਦੇ ਰਿਹਾ।
ਸਰ, ਮੈਂ ਇਹਨਾਂ ਇੱਟ ਨਹੀਂ ਮਾਰਦਾ, ਠੀਕ ਹੈ, ਮੇਰੇ ਆਪਦੇ ਮੁਲਾਜ਼ਮ ਲੱਗੇ ਭਰਾ, ਠੀਕ ਹੈ, ਤੇ ਮੈਂ ਇਹਨਾਂ ਨੂੰ ਮਾਰ ਕੇ ਕੀ ਕਰਨਾ, ਠੀਕ ਹੈ, ਮੈਂ ਆਪਦੇ ਆਪ ਮਰਿਆ ਪਿਆ, ਮੈਂ ਇੱਥੋਂ ਥਾਂ ਵੇਚ ਕੇ ਮੈਂ ਇੱਥੋਂ ਆਇਆ।
ਤੁਸੀਂ ਤੁਸੀਂ ਨਹੀਂ ਨਹੀਂ ਤੁਸੀਂ ਦਾਰੂ ਪੀਤੀ ਹੋਈ ਹੈ ਨਾ, ਤੁਹਾਨੂੰ ਆਪ ਨੂੰ ਪਤਾ ਕਿ ਦਾਰੂ ਪੀਤੀ ਹੈ?
ਸਰ, ਮੈਂ ਇੱਕ ਅੱਧਾ ਪੈਗ ਲਾਇਆ, ਠੀਕ ਹੈ, ਮੈਂ ਇਹ ਨਹੀਂ ਕਹਿੰਦਾ, ਤੇ ਮੈਨੂੰ ਪਤਾ ਆਪਦੇ ਆਪ, ਠੀਕ ਹੈ, ਮੇਰੇ ਆਪਦੇ ਜੋ ਭਰਾ।
ਨਹੀਂ, ਤੁਸੀਂ ਤੁਸੀਂ ਜੇ ਦਾਰੂ ਪੀ ਕੇ ਡਰਾਈਵਿੰਗ ਕਰ ਰਹੇ, ਆਪਣੀ ਜਾਨ ਵੀ ਜੋਖਮ ਚ ਪਾਓਗੇ ਤੇ ਅਗਲੇ ਦੀ ਵੀ ਜਾਨ ਤੇ ਪਾਓਗੇ।
ਸਰ, ਉਦੋਂ ਨਹੀਂ ਪੀਤੀ, ਉਦੋਂ ਉਦੋਂ ਨਹੀਂ ਪੀਤੀ, ਮੈਨੂੰ ਜਾਣ ਕੇ ਗੁੱਸਾ ਆ ਗਿਆ, ਠੀਕ ਹੈ, ਜਦੋਂ ਮੈਨੂੰ ਪੈਸੇ ਨਹੀਂ ਮਿਲੇ, ਮੈਂ ਆਪਦੇ ਜਮ੍ਹਾਂ ਕਰਾਏ ਨੇ ਪੈਸੇ, ਮੈਨੂੰ ਉਹਦਾ ਹੱਕ ਨਹੀਂ ਮਿਲਦਾ ਪਿਆ।
ਇਹਨਾਂ ਦੀ ਪੁਲਿਸ ਵਾਲਿਆਂ ਦੀ ਕੀ ਗਲਤੀ? ਤੁਸੀਂ ਇਹਨਾਂ ਨੂੰ ਇੱਟਾਂ ਮਾਰਨ ਲੱਗ ਗਏ।
ਸਰ, ਮੈਂ ਇਹਨੂੰ ਇੱਟ ਮਾਰੀ ਨਹੀਂ।
ਤੁਹਾਡੀ ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ, ਤੁਸੀਂ ਇੱਟਾਂ ਫੜ ਕੇ ਤੇ ਉਹ ਤੋਂ ਮਾਰਨ ਲੱਗੇ ਹੋ। ਉਹ ਤਾਂ ਉਹਨੇ ਆਪਣਾ ਬਚਾਅ ਕੀਤਾ,
ਸਰ, ਜੇ ਜੇ ਸਾਬਤੀ ਕਰਦੇ ਨੇ, ਜੇ ਮੈਂ ਇੱਟ ਮਾਰੀ ਹੈ, ਆਪਦੇ ਆਪ ਨੂੰ ਮਾਰਨੀ ਸੀ, ਠੀਕ ਹੈ, ਜੇ ਸਾਬਤੀ ਕਰਨਾ ਚਾਹੁੰਦੇ ਜੇ ਤੇ ਮੈਂ ਜੇ ਲਾਰੀ ਹੈ, ਮੈਂ ਆਪਦੇ ਸਿਰ ਨੂੰ ਪਾਉਣੀ ਸੀ, ਠੀਕ ਹੈ। ਸਰ, ਮੈਂ ਕਿਹਾ ਚੇਂਜ ਕਰ ਲਓ, ਠੀਕ ਹੈ, ਕਾਪੀ ਨੰਬਰ ਵਿਖਾ ਦਿੰਦਾ, ਸਾਰਾ ਕੁਝ ਵਿਖਾ ਦਿੰਦਾ, ਠੀਕ ਹੈ, ਨੰਬਰ ਸਾਰਾ ਦੇ ਦਿੰਦਾ, ਪਰ ਇਹ ਸਰ ਕਹਿੰਦੇ ਨਹੀਂ ਤੇ।
ਪਰ ਤੁਸੀਂ ਦਾਰੂ ਪੀਤੀ ਹੋਈ ਹੈ
ਸਰ, ਮੈਂ ਡਰਿੰਕ ਪੀਤੀ ਹੈ।
ਨਾ ਹੋਈ। ਜਿਹੜੇ ਤੁਹਾਨੂੰ ਇੱਟ ਮਾਰ ਰਿਹਾ ਸੀਗਾ, ਇਹ ਕਾਰਨ ਕੀ ਹੋਇਆ?
ਇਹ ਨਾ ਜੀ ਸਾਡੇ ਇੱਥੇ ਏਐਸਏ ਬਚਿੱਤਰ ਸਿੰਘ ਤੇ ਮੈਂ ਨਾਲ ਅਸੀਂ ਇੱਥੇ ਨਾਕਾ ਲਾਇਆ ਜੀ ਆਪਣਾ ਊਧਮ ਸਿੰਘ ਚੌਂਕ ਦੇ ਵਿੱਚ। ਇਹ ਬੰਦੇ ਦਾ without number, without document motorcycle ਹੈ। ਅਸੀਂ ਉਹਨੂੰ ਖਿਲਾਰਿਆ, ਖਿਲਾਰ ਕੇ ਤਾਂ ਅਸੀਂ ਉਹਨੂੰ ਮੋਟਰਸਾਈਕਲ ਬਾਉਂਡ ਕੀਤਾ ਹੈ।
ਸਰ, ਪਾਣੀ ਤਾਂ ਪੀਣ ਦੇ।
ਇਹਨੇ ਸ਼ਰਾਬ ਪੀਤੀ ਹੋਈ ਹੈ ਤੇ ਸ਼ਰਾਬ ਪੀ ਕੇ ਤੇ ਸਾਨੂੰ ਇੱਟ ਮਾਰਨ ਲੱਗਿਆ। ਇੱਟ ਮਾਰਨ ਲੱਗਿਆ, ਅਸੀਂ ਮੁੜ ਕੇ ਫੜ ਕੇ ਤੇ ਇਹਨੂੰ ਰੱਖਿਆ ਆ, ਮੋਟਰਸਾਈਕਲ ਦਾ ਬਾਉਂਡ ਕਰਤਾ ਹੈ।
ਸਰ, ਮੈਂ ਗਲਤ ਨਹੀਂ ਬੋਲਦਾ, ਮੇਰਾ ਆਪਦਾ ਮੁਲਾਜ਼ਮ ਲੱਗਿਆ, ਸਾਨੂੰ ਪਤਾ ਹੈ।
ਇਹ ਤੋਂ ਬਾਅਦ ਵੇਖਦੇ ਹਾਂ ਤੇ ਕੀ ਕਾਰਵਾਈ ਕਰਨੀ ਹੈ।
ਇਹੋ ਜਿਹੇ ਹਰ ਵਾਰ ਸ਼ਰਾਰਤੀ ਅਨਸਰ ਹੁੰਦੇ ਆ ਜੋ ਪੁਲਿਸ ਨਾਲ ਖੈਬੜ ਪੈਂਦੇ ਆ, ਪਰ ਤੁਹਾਨੂੰ ਲੱਗਦਾ ਕਿ ਦਾਰੂ ਪੀ ਕੇ ਜਿਹੜੀ ਗੱਡੀ ਚਲਾ ਅ, ਮੋਟਰਸਾਈਕਲ ਚਲਾਉਂਦੇ ਜਾਂ ਗੱਡੀ ਚਲਾਉਂਦੇ, ਉਹ ਗਲਤ ਹੈ?
ਹਾਂਜੀ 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 ਬਿਲਕੁਲ ਗਲਤ ਹੈ ਜੀ। ਦਾਰੂ ਪੀਤੀ, ਜਿਹੜਾ ਮਗਰ ਬੈਠਾ ਉਹਨੇ ਪੀਤੀ ਹੈ। ਦਾਰੂ ਪੀਤੀ ਵਿੱਚ ਮੋਟਰਸਾਈਕਲ ਬਾਉਂਡ ਤੇ ਕਰਕੇ ਇੱਟ ਫੜ ਕੇ ਤੁਹਾਨੂੰ ਮਾਰਨ ਲੱਗਿਆ ਹੈ। ਇਸ ਕਰਕੇ
ਤੁਹਾਨੂੰ ਲੱਗਦਾ ਕਿ ਕਿਸੇ ਹੋਰ ਦੀ ਵੀ ਅ, ਵਿੱਚ ਵੱਜ ਸਕਦਾ ਸੀਗਾ?
ਹਾਂਜੀ ਹਾਂਜੀ ਵੱਸ ਸਕਦਾ ਜੀ। ਤੇ ਘਰੋਂ ਕਹਿੰਦਾ ਜੀ ਮੇਰੇ ਇਹ ਘਰੇ ਪ੍ਰੋਬਲਮ ਹੈ, ਪੈਸੇ ਕਢਾਉਣਾ ਆ। ਸ਼ਰਾਬ ਪੀਤੀ, ਪੈਸੇ ਕਿੱਥੋਂ ਕਢਾਊਗਾ ਜੀ? ਇਹ ਤਾਂ ਕਿਸੇ ਦੇ ਵਿੱਚ ਮਾਰੂ, ਹੋਰ ਕਿਸੇ ਦੇ।